ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਸਾਡੇ ਗੁਰੂ ਸਾਹਿਬਾਨਾਂ ਦੇ ਦੱਸੇ ਹੋਏ ਮਾਰਗ 'ਤੇ ਚੱਲਣਾ ਚਾਹੀਦਾ ਅਤੇ ਸਾਨੂੰ ਉਸ ਗੁਰੂ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਹੈ। ਉਸ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਹੀ ਸਾਨੂੰ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ। ਜਿਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਗੁਰਬਾਣੀ ਵਿੱਚ ਫਰਮਾਨ ਕੀਤਾ, ਪਪੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਜਿਸ ਤਰ੍ਹਾਂ ਪਪੀਹਾ ਅੰਮ੍ਰਿਤ ਵੇਲੇ ਪ੍ਰਭੂ ਦੀ ਦਰਗਾਹ ਦੇ ਵਿੱਚ ਅਰਜ਼ੋਈ ਕਰਦਾ ਤਾਂ ਉਸ ਦੀ ਅਰਦਾਸ ਪ੍ਰਭੂ ਦੀ ਦਰਗਾਹ ਦੇ ਵਿੱਚ ਸੁਣੀ ਜਾਂਦੀ ਆ। ਇਸ ਤਰ੍ਹਾਂ ਸਾਨੂੰ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਬਾਣੀ ਪੜ੍ਹਨੀ ਚਾਹੀਦੀ ਹੈ, ਨਿਤਨੇਮ ਕਰਨਾ ਚਾਹੀਦਾ ਅਤੇ ਅਸੀਂ ਉਸ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਅਰਦਾਸ ਬੇਨਤੀ ਕਿਵੇਂ ਕਰੀਏ ਕਿ ਮਾਲਕ ਨੂੰ ਭਾ ਜਾਈਏ। ਪਿਆਰਿਆ, ਜੇ ਮਾਲਕ ਨੇ ਤੇਰੇ 'ਤੇ ਇੰਨੀ ਰਹਿਮਤ ਕੀਤੀ ਹੈ ਕਿ ਤੈਨੂੰ ਭਲਕੇ ਪ੍ਰਭਾਤ 3 ਵਜੇ ਉਠਾ ਲੈਂਦੇ ਹਨ, ਤਾਂ ਅਭਿਆਸ ਸ਼ੁਰੂ ਕਰਵਾ ਦਿੰਦੇ ਹਨ। ਇੱਕ ਵਾਰੀ ਵਾਹਿਗੁਰੂ ਰਸਨਾ ਤੋਂ ਬੋਲਦਾ ਅਤੇ ਚਾਰ ਵਾਰੀ ਹੋਰ ਬੋਲਣ ਦਾ ਚਿੱਤ ਕਰਦਾ, ਤਾਂ ਵੀ ਪਿਆਰਿਆ, ਜਦੋਂ ਮਾਲਕ ਸਾਈਂ ਅੱਗੇ ਅਰਦਾਸ ਜੋਦੜੀ ਬੇਨਤੀ ਕਰਦੇ ਹੋ ਤੇ ਨਿਮਰਤਾ ਸਹਿਤ ਨਿਮਾਣਾ ਨਿਤਾਣਾ ਹੋ ਕੇ ਕਰਿਆ ਕਰੋ ਕਿ ਹੇ ਪਾਤਸ਼ਾਹ, ਸਿਰ ਤੇ ਚੋਟੀ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਇੱਕ ਰੋਮ ਪਾਪੀ ਹੈ, ਅਕ੍ਰਿਤਘਣ ਹਾਂ, ਤੂੰ ਤੇ ਪਾਤਸ਼ਾਹ ਵੱਡੇ ਵੱਡੇ ਪਾਪੀਆਂ ਨੂੰ ਬਖਸ਼ ਦਿੰਦਾ, ਮੈਨੂੰ ਵੀ ਬਖਸ਼ ਲੈ। ਚੰਗਾ ਹਾਂ ਭਾਵੇਂ ਮੰਦਾ ਹੈ ਤੇ ਤੇਰਾ ਹੀ ਬੱਚਾ, ਲਾਜ ਰੱਖ ਲੈ ਮਾਲਕਾ, ਕਰ ਕਿਰਪਾ ਨਾਮ ਦੇ, ਆਪਣਾ ਕੀਮਤੀ ਨਾਮ ਮੇਰੇ ਹਿਰਦੇ 'ਚ ਵਸਾ। ਸਾਧ ਸੰਗਤ ਜੀ, ਸਾਨੂੰ ਹਮੇਸ਼ਾ ਸੱਚੇ ਮਨ ਨਾਲ ਬਿਨਾਂ ਕਿਸੇ ਬੇਈਮਾਨੀ, ਈਰਖਾ, ਚੁਗਲੀ, ਨਿੰਦਾ ਕੀਤੇ ਗੁਰੂ ਘਰ ਜਾਣਾ ਚਾਹੀਦਾ ਅਤੇ ਗੁਰੂ ਘਰ ਹਮੇਸ਼ਾ ਨਿਮਾਣਾ ਨਿਤਾਣਾ ਹੋ ਕੇ ਜਾਣਾ ਚਾਹੀਦਾ। ਇਸ ਤਰ੍ਹਾਂ ਸਾਨੂੰ ਪਹਿਲੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਫਰਮਾਨ ਕਰਦੇ ਹਨ, ਤਿੰਨ ਉਦੇਸ਼ ਦਿੱਤੇ: ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਸਾਨੂੰ ਕਿਰਤ ਕਰਨੀ ਚਾਹੀਦੀ ਹੈ ਅਤੇ ਨਾਮ ਜਪਣਾ ਚਾਹੀਦਾ ਅਤੇ ਵੰਡ ਕੇ ਛਕਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।